Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਅੱਜ ਆਪਾਂ ਲੋਹੜੀ ਦਾ ਕਰਕੇ ਇੰਨੀ ਕੁ ਧਮਾਕਾ ਸੇਲ ਲਾਉਣ ਲੱਗੇ ਆ ਜੀ, ਪੂਰੀ ਵਧੀਆ ਪ੍ਰੀਮੀਅਮ ਕੁਆਲਿਟੀ ਤੇ ਧਮਾਕਾ ਸੇਲ ਲਾਉਣ ਲੱਗੇ ਆ ਪ੍ਰੀਮੀਅਮ ਕੁਆਲਿਟੀ ਦੇ ਉੱਤੇ। ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਆਲ ਓਵਰ ਕੱਪੜਾ ਰਹਿਣ ਵਾਲਾ, ਪਿਓਰ ਕਾਟਰੇਜ ਦਾ ਕੱਪੜਾ, ਪੂਰੀ 3.5 ਮੀਟਰ ਦੀ ਪੂਰੀ ਕੱਟ ਰਹਿਣ ਵਾਲੀ ਹੈ, ਪੂਰਾ pure cartridge, luxury design, luxury colour, ਸਾਰੀ ਗਿੱਠ ਗਿੱਠ ਤੇ ਤੁਸੀਂ ਮੋਹਰ ਵੀ ਚੈੱਕ ਕਰ ਸਕਦੇ ਹੋ। ਚੈੱਕ ਕਰੋ, ਸਾਰੀ 100% ਇਟਾਲੀਅਨ ਕਾਟਰੇਜ ਹੈ ਜੀ, ਪੂਰੀ ਆਲ ਓਵਰ ਕਾਟਰੇਜ ਰਹਿਣ ਵਾਲੀ ਹੈ। ਰੰਗ ਡਿਜ਼ਾਈਨ ਇਹਦੇ ਚ ਮਿਲਣਗੇ ਵਾਧੂ, ਇਹ ਚੈੱਕ ਕਰੋ, ਰੰਗ ਡਿਜ਼ਾਈਨ ਪੂਰੇ ਵਾਧੂ ਮਿਲਣਗੇ, ਕੱਪੜਾ ਵੀ ਪੂਰਾ ਮਿਲੂਗਾ, 3.5 ਮੀਟਰ ਕੱਪੜਾ ਮਿਲੂਗਾ ਪੂਰਾ। ਪੂਰੇ ਡਿਜ਼ਾਈਨਿੰਗ, ਲਗਜ਼ਰੀ ਡਿਜ਼ਾਈਨਿੰਗ ਹੈ, ਚੈੱਕ ਕਰੋ, ਪੂਰੇ ਵਧੀਆ ਚ ਕੱਪੜਾ ਹੈ ਜੀ। ਪੂਰੇ ਲੋਹੜੀ ਕਰਕੇ ਧਮਾਕਾ ਸੇਲ ਲਾਉਣ ਲੱਗੇ ਜੀ, ਇਹ ਤੇ ਧਮਾਕਾ ਸੇਲ ਲੋਹੜੀ ਕਰਕੇ। ਬਾਜ਼ਾਰ 'ਚ ਜੋ ਇਹ ਸੂਟ ਅੱਜ ਦੇ ਟਾਈਮ 'ਚ ਬਾਜ਼ਾਰ 'ਚ 300-400 ਰੁਪਏ ਐ ਹੱਸ ਕੇ ਵਿਕੀ ਜਾਂਦਾ ਜੀ। ਇਹਦਾ ਲੋਹੜੀ ਕਰਕੇ ਆਪਣੀ ਸੇਲ ਹੈ, ਆਪਾਂ 1000 ਰੁਪਏ ਦੇ ਚਾਰ ਸੂਟ ਦੇਣੇ ਜੀ, 1000 ਰੁਪਏ ਦੇ ਚਾਰ, 250 ਰੁਪਏ ਦਾ ਸੂਟ ਦੇਣਾ ਜੀ। ਪੂਰੀ 5 ਮੀਟਰ ਦੀ ਕੱਟ ਦਾ ਸੂਟ ਦੇਣਾ ਆਪਾਂ, ਕੁੱਲ 250 ਰੁਪਏ ਦਾ ਸੂਟ ਦੇਣਾ ਜੀ, 250 ਰੁਪਏ ਦਾ। ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ, ਕੁਆਂਟੀਟੀ ਪੂਰੀ ਫੁੱਲ ਮਿਲ ਜੂਗੀ। ਹੋਲਸੇਲ ਲੈਣਾ ਹੋਲਸੇਲ ਲੈ ਲਓ, ਰਿਟੇਲ ਲੈਣਾ ਕਿ ਰਿਟੇਲ ਲੈ ਲਓ। ਪੂਰੇ ਵਧੀਆ ਚ ਡਿਜ਼ਾਈਨਿੰਗ ਰਹਿਣ ਵਾਲੀ ਹੈ, ਕੁੱਲ 250 ਰੁਪਿਆ ਰੇਟ ਰਹਿਣਾ ਜੀ ਕੁੱਲ। ਆਹ ਚੈੱਕ ਕਰੋ, ਆ ਗਈ ਜੀ ਆਪਣੀ ਅਗਲੀ ਵੈਰਾਈਟੀ। ਪੂਰਾ ਆਲ ਓਵਰ ਕੱਪੜਾ ਰਹਿਣ ਵਾਲਾ 5 ਮੀਟਰ ਦੀ ਕੱਟ ਦਾ, ਪੂਰਾ ਆਲ ਓਵਰ ਕੱਪੜਾ, ਪੂਰੀ ਵਧੀਆ ਲਗਜ਼ਰੀ ਡਿਜ਼ਾਈਨਿੰਗ ਦੇ ਵਿੱਚ। ਨਾਲ ਮਿਲੂਗਾ ਤੁਹਾਨੂੰ ਪੂਰਾ ਖੁੱਲਾ ਡੁੱਲਾ 2.25 ਮੀਟਰ ਦੀ ਕੱਟ ਦਾ ਸ਼ਾਲ। ਚੈੱਕ ਕਰੋ, ਪੂਰਾ ਵਧੀਆ ਚ ਸ਼ਾਲ ਹੈ, ਪੂਰੀ ਡਬਲ ਲੈਂਥ ਦਾ 2.25 ਮੀਟਰ ਦੀ ਕੱਟ ਦਾ ਸ਼ਾਲ ਰਹਿਣ ਵਾਲਾ ਹੈ। ਰੰਗ ਡਿਜ਼ਾਈਨ ਇਹਦੇ 'ਚ ਵੀ ਆਪਣੇ ਕੋਲ ਵਾਧੂ ਮਿਲ ਜਾਣਗੇ ਜੀ। ਚੈੱਕ ਕਰੋ, ਆਲ ਓਵਰ 5 ਮੀਟਰ ਕੱਪੜਾ, ਓਮ ਬ੍ਰਾਂਡ ਦਾ ਕੱਪੜਾ, ਕੋਈ ਸਸਤੀ ਕੰਪਨੀ ਦਾ ਕੱਪੜਾ ਨਹੀਂ ਹੈਗਾ ਜੀ। ਨਾਲ ਦੁਪੱਟਾ ਲੈਣਾ ਦੁਪੱਟਾ ਲੈ ਲਓ, ਨਾਲ ਸ਼ਾਲ ਲੈਣਾ ਸ਼ਾਲ ਲੈ ਲਓ। ਇਹਦੇ ਵਿੱਚ ਵੀ ਆਪਣੇ ਕੋਲ ਰੰਗ ਡਿਜ਼ਾਈਨ। ਚੈੱਕ ਕਰੋ ਦੁਪੱਟਾ, ਪੂਰੀ ਵਧੀਆ ਕੱਟ, 2.25 ਮੀਟਰ ਦੀ ਕੱਟ ਦਾ ਦੁਪੱਟਾ ਰਹਿਣ ਵਾਲਾ। ਇਹਦਾ ਰੇਟ ਵੀ ਆਪਾਂ ਕੁੱਲ 250 ਰੁਪਏ ਰੇਟ ਦੇਣਾ ਜੀ, ਕੁੱਲ 250 ਰੁਪਏ ਦਾ ਸੂਟ। ਆਉਣਾ ਕਿੱਥੇ ਹੈ? Manjinder cloth house, ਪਿੰਡ maiser khana, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਜੇਕਰ ਤੁਸੀਂ 100 ਰੁਪਏ ਤੋਂ ਲੈ ਕੇ 4-4, 5-5 ਹਜ਼ਾਰ ਤੱਕ ਦੇ ਸੂਟ, ਵਧੀਆ ਲਗਜ਼ਰੀ ਸੂਟ ਲੈਣੇ ਆ, ਆਪਣਾ ਸ਼ਾਪ ਤੇ ਆ ਕੇ ਜ਼ਰੂਰ ਵਿਜ਼ਿਟ ਕਰਿਓ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਮੇਰਾ ਨੰਬਰ ਚੱਲੀ ਜਾਂਦਾ, ਤੁਸੀਂ ਹੁਣੇ ਫੋਨ ਲਾ ਕੇ ਜਾਣਕਾਰੀ ਪਤਾ ਕਰ ਸਕਦੇ ਹੋ। ਧੰਨਵਾਦ।